ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਹਰਿਆਣੇ ਦੇ ਇੱਕ ਪਿੰਡ ਵਿੱਚ ਇੱਕ ਸਧਾਰਨ ਪਰਿਵਾਰ ਰਹਿੰਦਾ ਸੀ। ਇਸ ਪਰਿਵਾਰ ਵਿੱਚ ਗੁਰਦੀਪ ਤੇ ਉਸ ਦੀ ਪਤਨੀ ਸਤਵੀਰ ਰਹਿੰਦੇ ਸੀ। ਦੋਨਾਂ ਦੇ ਵਿਆਹ ਨੂੰ ਕੁਝ ਹੀ ਸਮਾਂ ਹੋਇਆ ਸੀ ਤੇ ਉਹਨਾਂ ਦਾ ਪਿਆਰ ਇੰਨਾ ਗੂੜ੍ਹਾ ਸੀ ਕਿ ਹਰ ਕੋਈ ਉਹਨਾਂ ਦੀ ਜੋੜੀ ਦੀ ਮਿਸਾਲ ਦਿੰਦਾ ਸੀ। ਗੁਰਦੀਪ ਇੱਕ ਟਰੱਕ ਡਰਾਈਵਰ ਸੀ, ਜੋ ਦਿਨ-ਰਾਤ ਸੜਕਾਂ ਉੱਪਰ ਟਰੱਕ ਚਲਾਉਂਦਾ ਤੇ ਸਤਵੀਰ ਆਪਣੇ ਘਰ ਨੂੰ ਪਿਆਰ ਤੇ ਦੇਖਭਾਲ ਨਾਲ ਸਜਾਉਂਦੀ। ਦੋਨਾਂ ਦਾ ਜੀਵਨ ਸਾਦਾ ਪਰ ਖੁਸ਼ਹਾਲ ਸੀ। ਸਤਵੀਰ ਆਪਣੇ ਪਤੀ ਦੀ ਹਰ ਛੋਟੀ-ਵੱਡੀ ਗੱਲ ਨੂੰ ਧਿਆਨ ਨਾਲ ਸੁਣਦੀ ਤੇ ਗੁਰਦੀਪ ਵੀ ਸਤਵੀਰ ਦੀ ਹਰ ਮੁਸਕਾਨ ਨੂੰ ਆਪਣੇ ਦਿਲ ਵਿੱਚ ਵਸਾਈ ਰੱਖਦਾ। ਪਰ ਕਹਿੰਦੇ ਹਨ ਕਿ ਖੁਸ਼ੀਆਂ ਨੂੰ ਕਦੇ-ਕਦੇ ਕਿਸੇ ਦੀ ਨਜ਼ਰ ਲੱਗ ਜਾਂਦੀ ਹੈ। ਇੱਕ ਦਿਨ ਇੱਕ ਭਿਆਨਕ ਹਾਦਸੇ ਨੇ ਗੁਰਦੀਪ ਨੂੰ ਸਤਵੀਰ ਤੋਂ ਹਮੇਸ਼ਾ ਦੇ ਲਈ ਖੋਹ ਲਿਆ। ਗੁਰਦੀਪ ਦੀ ਮੌਤ ਨੇ ਸਤਵੀਰ ਦੀ ਦੁਨੀਆ ਉਜਾੜ ਦਿੱਤੀ। ਉਹ ਭਰੀ ਜਵਾਨੀ ਵਿੱਚ ਵਿਧਵਾ ਹੋ ਗਈ ਤੇ ਅੱਖਾਂ ਵਿੱਚੋਂ ਹੰਝੂਆਂ ਦੀ ਧਾਰਾ ਵਹਿਣ ਲੱਗੀ। ਸਤਵੀਰ ਦਾ ਕੋਈ ਸਹਾਰਾ ਨਹੀਂ ਸੀ। ਗੁਰਦੀਪ ਦੇ ਤਿੰਨ ਵੱਡੇ ਭਰਾ ਤੇ ਮਾਤਾ-ਪਿਤਾ ਸੀ, ਪਰ ਗੁਰਦੀਪ ਨੇ ਹਮੇਸ਼ਾ ਉਹਨਾਂ ਤੋਂ ਅਲੱਗ ਰਹਿ ਕੇ ਆਪਣੀ ਛੋਟੀ ਜਿਹੀ ਦੁਨੀਆ ਵਸਾਈ ਸੀ। ਸਤਵੀਰ ਦੇ ਸਹੁਰੇ ਪਰਿਵਾਰ ਵਾਲੇ ਉਸ ਤੋਂ ਨਫ਼ਰਤ ਕਰਦੇ ਸੀ ਤੇ ਉਸ ਨੂੰ ਕਦੇ ਵੀ ਅਪਣਾਉਣ ਨੂੰ ਤਿਆਰ ਨਹੀਂ ਸੀ। ਗੁਰਦੀਪ ਦੇ ਜਾਣ ਤੋਂ ਬਾਅਦ ਸਤਵੀਰ ਪੂਰੀ ਤਰ੍ਹਾਂ ਇਕੱਲੀ ਰਹਿ ਗਈ। ਉਹ ਆਪਣੇ ਪੇਕੇ ਘਰ ਚਲੀ ਗਈ, ਜਿੱਥੇ ਉਸ ਦੇ ਦੋ ਭਰਾ ਤੇ ਉਹਨਾਂ ਦੀਆਂ ਪਤਨੀਆਂ ਰਹਿੰਦੇ ਸੀ। ਉੱਥੇ ਵੀ ਉਸ ਨੂੰ ਆਪਣਾਪਣ ਨਹੀਂ ਮਿਲਿਆ। ਸਤਵੀਰ ਦੇ ਮਾਤਾ-ਪਿਤਾ ਦੀ ਮੌਤ ਹੋ ਚੁੱਕੀ ਸੀ। ਉਸ ਦੇ ਭਰਾ-ਭਰਜਾਈਆਂ ਨੂੰ ਸਤਵੀਰ ਦਾ ਪੇਕੇ ਘਰ ਆਉਣਾ ਚੰਗਾ ਨਹੀਂ ਲੱਗਦਾ ਸੀ। ਉਹ ਤਾਅਨੇ ਮਾਰਨ ਲੱਗੇ ਤੇ ਛੋਟੀਆਂ-ਛੋਟੀਆਂ ਗੱਲਾਂ 'ਤੇ ਉਸ ਨੂੰ ਬੇਇੱਜ਼ਤ ਕਰਨ ਲੱਗੇ। ਸਤਵੀਰ ਤੋਂ ਸਾਰਾ ਦਿਨ ਉਸ ਦੀਆਂ ਭਾਬੀਆਂ ਘਰ ਦਾ ਕੰਮ ਕਰਵਾਉਂਦੀਆਂ ਤੇ ਖਾਣ ਲਈ ਖਾਣਾ ਵੀ ਪੂਰਾ ਨਾ ਦਿੰਦੀਆਂ। ਜੇ ਕਦੇ ਕੋਈ ਮਾੜੀ-ਮੋਟੀ ਗਲਤੀ ਹੋ ਜਾਂਦੀ ਤਾਂ ਸਤਵੀਰ ਨੂੰ ਦੋ-ਦੋ ਦਿਨ ਖਾਣਾ ਵੀ ਖਾਣ ਨੂੰ ਨਾ ਮਿਲਦਾ, ਜੇ ਮਿਲਦਾ ਤਾਂ ਇੱਕ ਟਾਈਮ ਮਿਲਦਾ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਸਤਵੀਰ ਰਸੋਈ ਵਿੱਚ ਭਾਂਡੇ ਸਾਫ਼ ਕਰ ਰਹੀ ਸੀ ਤੇ ਉਸ ਦੇ ਹੱਥ ਵਿੱਚੋਂ ਇੱਕ ਕੱਚ ਦਾ ਗਲਾਸ ਡਿੱਗ ਗਿਆ ਤੇ ਟੁੱਟ ਗਿਆ, ਜਿਸ ਵਜ੍ਹਾ ਕਰਕੇ ਉਸ ਦੀ ਵੱਡੀ ਭਾਬੀ ਨੇ ਉਸ ਨੂੰ ਬਹੁਤ ਬੁਰਾ-ਭਲਾ ਕਿਹਾ ਤੇ ਉਸ ਦੇ ਮੂੰਹ 'ਤੇ ਥੱਪੜ ਵੀ ਮਾਰ ਦਿੱਤਾ। ਇਹ ਸਭ ਕੁਝ ਸਤਵੀਰ ਸਹਿਣ ਨਾ ਕਰ ਸਕੀ ਤੇ ਉਸ ਨੂੰ ਅਹਿਸਾਸ ਹੋ ਗਿਆ ਕਿ ਉਹ ਇੱਥੇ ਵੀ ਬੋਝ ਬਣ ਰਹੀ ਹੈ। ਉਸ ਦਾ ਦਿਲ ਰੋ ਪਿਆ, ਪਰ ਉਸ ਨੇ ਹਿੰਮਤ ਨਹੀਂ ਹਾਰੀ। ਉਹ ਵਾਪਸ ਆਪਣੇ ਸਹੁਰੇ ਘਰ ਆ ਗਈ, ਇਹ ਸੋਚ ਕੇ ਕਿ ਸ਼ਾਇਦ ਉੱਥੇ ਉਸ ਨੂੰ ਕੁਝ ਰਾਹਤ ਮਿਲੇ। ਪਰ ਸਹੁਰੇ ਪਰਿਵਾਰ ਵਿੱਚ ਵੀ ਉਸ ਨੂੰ ਉਹੀ ਕੁਝ ਮਿਲਿਆ ਜੋ ਉਹ ਪੇਕੇ ਘਰ ਛੱਡ ਕੇ ਆਈ ਸੀ। ਗੁਰਦੀਪ ਦੇ ਭਰਾਵਾਂ ਨੇ ਗੁਰਦੀਪ ਦੀ ਥੋੜ੍ਹੀ ਜਿਹੀ ਜ਼ਮੀਨ ਤੇ ਉਸ ਦੇ ਘਰ 'ਤੇ ਕਬਜ਼ਾ ਕਰਨ ਦੀ ਸਕੀਮ ਬਣਾ ਲਈ ਸੀ। ਜਿਵੇਂ ਹੀ ਸਤਵੀਰ ਉੱਥੇ ਪਹੁੰਚੀ, ਉਹਨਾਂ ਨੇ ਉਸ ਨੂੰ ਦਰਵਾਜ਼ੇ 'ਤੇ ਹੀ ਰੋਕ ਦਿੱਤਾ। "ਇੱਥੇ ਤੇਰਾ ਕੁਝ ਨਹੀਂ ਹੈ," ਗੁਰਦੀਪ ਦੇ ਵੱਡੇ ਭਰਾ ਨੇ ਗੁੱਸੇ ਵਿੱਚ ਕਿਹਾ। "ਜੋ ਤੇਰਾ ਮਾਲਕ ਸੀ, ਉਹ ਤਾਂ ਇਸ ਦੁਨੀਆ ਵਿੱਚ ਨਹੀਂ ਰਿਹਾ। ਹੁਣ ਤੂੰ ਇੱਥੇ ਕੀ ਕਰਨ ਆਈ ਹੈਂ?" ਗੁਰਦੀਪ ਦੇ ਮਾਤਾ-ਪਿਤਾ ਵੀ ਉਹਨਾਂ ਦੇ ਨਾਲ ਹੀ ਸੀ ਤੇ ਉਹਨਾਂ ਦੀਆਂ ਗੱਲਾਂ ਸੁਣ ਕੇ ਸਤਵੀਰ ਦਾ ਦਿਲ ਚਕਨਾਚੂਰ ਹੋ ਗਿਆ। ਉਹ ਉੱਚੀ-ਉੱਚੀ ਰੋਣ ਲੱਗੀ। "ਮੇਰਾ ਕੋਈ ਨਹੀਂ ਹੈ," ਉਹ ਸਿਸਕੀਆਂ ਲੈਂਦੀ ਹੋਈ ਬੋਲੀ। "ਪੇਕੇ ਪਰਿਵਾਰ ਵਾਲੇ ਮੈਨੂੰ ਰੱਖਣਾ ਨਹੀਂ ਚਾਹੁੰਦੇ ਤੇ ਤੁਸੀਂ ਲੋਕ ਵੀ ਮੈਨੂੰ ਭਜਾ ਰਹੇ ਹੋ। ਮੈਂ ਜਾਵਾਂ ਤਾਂ ਕਿੱਥੇ ਜਾਵਾਂ?" ਸਤਵੀਰ ਦੀ ਆਵਾਜ਼ ਵਿੱਚ ਇੰਨਾ ਦਰਦ ਸੀ ਕਿ ਪਿੰਡ ਦੇ ਲੋਕ ਇਕੱਠੇ ਹੋ ਗਏ। ਕੁਝ ਸਮਝਦਾਰ ਲੋਕਾਂ ਨੇ ਉਸ ਦੀ ਗੱਲ ਸੁਣੀ ਤੇ ਸੋਚਿਆ ਕਿ ਇਹ ਵਿਚਾਰੀ ਕਿੱਥੇ ਜਾਵੇਗੀ? ਉਹਨਾਂ ਨੇ ਪੰਚਾਇਤ ਬੁਲਾਈ ਤੇ ਗੁਰਦੀਪ ਦੇ ਪਰਿਵਾਰ ਵਾਲਿਆਂ ਨੂੰ ਸਮਝਾਇਆ। "ਇਹ ਇਨਸਾਨੀਅਤ ਦੇ ਖ਼ਿਲਾਫ਼ ਹੈ," ਪੰਚਾਇਤ ਦੇ ਇੱਕ ਬਜ਼ੁਰਗ ਨੇ ਕਿਹਾ। "ਇਹ ਵਿਧਵਾ, ਇਸ ਦਾ ਕੋਈ ਸਹਾਰਾ ਨਹੀਂ। ਤੁਹਾਨੂੰ ਇਸ ਨੂੰ ਰਹਿਣ ਦੀ ਜਗ੍ਹਾ ਦੇਣੀ ਹੀ ਪਵੇਗੀ।" ਪਿੰਡ ਵਾਲਿਆਂ ਦੇ ਦਬਾਅ ਵਿੱਚ ਸਹੁਰੇ ਪਰਿਵਾਰ ਵਾਲਿਆਂ ਨੂੰ ਝੁਕਣਾ ਪਿਆ। ਉਹਨਾਂ ਨੇ ਸਤਵੀਰ ਨੂੰ ਇੱਕ ਛੋਟਾ ਜਿਹਾ ਕਮਰਾ ਦੇ ਦਿੱਤਾ, ਜੋ ਉਹਨਾਂ ਦੇ ਘਰ ਤੋਂ ਥੋੜ੍ਹਾ ਦੂਰ ਸੀ। ਉਹ ਕਮਰਾ ਪੁਰਾਣਾ ਤੇ ਟੁੱਟਿਆ-ਫੁੱਟਿਆ ਸੀ, ਪਰ ਸਤਵੀਰ ਨੇ ਉਸ ਨੂੰ ਅਪਣਾਉਣ ਦਾ ਫ਼ੈਸਲਾ ਕਰ ਲਿਆ। ਹੁਣ ਸਤਵੀਰ ਉਸ ਛੋਟੇ ਜਿਹੇ ਕਮਰੇ ਵਿੱਚ ਰਹਿਣ ਲੱਗੀ, ਪਰ ਉਸ ਦੇ ਸਾਹਮਣੇ ਇੱਕ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਹੁਣ ਉਹ ਖਾਵੇਗੀ ਕੀ? ਉਸ ਦੇ ਕੋਲ ਕੋਈ ਰੁਜ਼ਗਾਰ ਨਹੀਂ ਸੀ। ਕੁਝ ਦਿਨ ਤਾਂ ਗੁਆਂਢੀਆਂ ਨੇ ਉਸ ਦੀ ਮਦਦ ਕੀਤੀ, ਪਰ ਸਤਵੀਰ ਨੂੰ ਇਹ ਸਭ ਕੁਝ ਚੰਗਾ ਨਹੀਂ ਲੱਗਿਆ। ਇਸ ਤਰ੍ਹਾਂ ਕਦੋਂ ਤੱਕ ਕੰਮ ਨਹੀਂ ਚੱਲੇਗਾ, ਉਸ ਨੇ ਸੋਚਿਆ। ਮੈਨੂੰ ਕੋਈ ਕੰਮ ਕਰਨਾ ਪਵੇਗਾ। ਉਸ ਨੇ ਮਜ਼ਦੂਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਖੂਬਸੂਰਤੀ ਉਸ ਦੀ ਦੁਸ਼ਮਣ ਬਣ ਗਈ। ਜਿੱਥੇ ਵੀ ਉਹ ਕੰਮ ਕਰਨ ਜਾਂਦੀ, ਲੋਕ ਉਸ ਦਾ ਗਲਤ ਫ਼ਾਇਦਾ ਚੱਕਣ ਦੀ ਕੋਸ਼ਿਸ਼ ਕਰਦੇ। ਸਤਬੀਰ ਆਪਣੇ ਪਤੀ ਗੁਰਦੀਪ ਨੂੰ ਬੇਹੱਦ ਪਿਆਰ ਕਰਦੀ ਸੀ ਤੇ ਉਸ ਦੀਆਂ ਯਾਦਾਂ ਨੂੰ ਕਦੇ ਧੋਖਾ ਨਹੀਂ ਦੇਣਾ ਚਾਹੁੰਦੀ ਸੀ। ਉਸ ਨੇ ਮਜ਼ਦੂਰੀ ਕਰਨਾ ਛੱਡ ਦਿੱਤਾ ਤੇ ਘਰ ਵਾਪਸ ਆ ਗਈ। ਫੇਰ ਇੱਕ ਦਿਨ ਉਹ ਕੰਮ ਦੀ ਭਾਲ ਵਿੱਚ ਸ਼ਹਿਰ ਚਲੀ ਗਈ। ਉਹ ਹਰ ਦੁਕਾਨ 'ਤੇ ਉਸ ਨੇ ਆਪਣੇ ਲਈ ਕੰਮ ਮੰਗਿਆ, ਪਰ ਕਿਸੇ ਨੇ ਹੀ ਹਾਂ ਨਾ ਕੀਤੀ।
ਫਿਰ ਇੱਕ ਦੁਕਾਨਦਾਰ ਨੇ ਉਸ ਨੂੰ ਕੰਮ 'ਤੇ ਰੱਖ ਲਿਆ। ਕੁਝ ਦਿਨ ਤਾਂ ਵਧੀਆ ਲੰਘੇ ਤੇ ਫਿਰ ਉਸ ਦੁਕਾਨ ਦਾ ਮਾਲਕ ਵੀ ਸਤਵੀਰ ਨੂੰ ਗਲਤ ਨਜ਼ਰ ਨਾਲ ਦੇਖਣ ਲੱਗਿਆ। ਜਦੋਂ ਸਤਵੀਰ ਨੂੰ ਅਹਿਸਾਸ ਹੋਇਆ ਤਾਂ ਉਸ ਨੇ ਉੱਥੇ ਵੀ ਕੰਮ ਕਰਨਾ ਬੰਦ ਕਰ ਦਿੱਤਾ ਤੇ ਵਾਪਸ ਘਰ ਆ ਗਈ। ਘਰ ਆ ਕੇ ਉੱਚੀ-ਉੱਚੀ ਰੋਣ ਲੱਗੀ। ਰੱਬ ਨੂੰ ਤਾਅਨੇ ਦੇਣ ਲੱਗੀ, "ਹੇ ਰੱਬਾ, ਮੇਰੀ ਕਿਸਮਤ ਅਜਿਹੀ ਕਿਉਂ ਲਿਖੀ? ਮੇਰੇ ਗੁਰਦੀਪ ਨੂੰ ਮੇਰੇ ਤੋਂ ਤੂੰ ਕਿਉਂ ਖੋਹ ਲਿਆ? ਮੇਰਾ ਇੱਕੋ ਇੱਕ ਸਹਾਰਾ ਗੁਰਦੀਪ ਸੀ।" ਸਤਵੀਰ ਘਰ ਵਿੱਚ ਬੈਠੀ-ਬੈਠੀ ਉਦਾਸ ਹੋ ਰਹੀ ਸੀ। ਫਿਰ ਉਸ ਨੂੰ ਗੁਰਦੀਪ ਦੀ ਇੱਕ ਗੱਲ ਯਾਦ ਆਈ। ਗੁਰਦੀਪ ਅਕਸਰ ਹੀ ਕਹਿੰਦਾ ਸੀ ਕਿ ਸਤਵੀਰ, ਮੈਂ ਕੁਝ ਪੈਸੇ ਜੋੜ ਲਵਾਂ, ਫਿਰ ਆਪਾਂ ਇੱਕ ਛੋਟਾ ਜਿਹਾ ਢਾਬਾ ਖੋਲ੍ਹਾਂਗੇ। ਟਰੱਕ ਡਰਾਈਵਰੀ ਮੈਨੂੰ ਹੁਣ ਵਧੀਆ ਨਹੀਂ ਲੱਗਦੀ। ਅਸੀਂ ਢਾਬੇ 'ਤੇ ਇਕੱਠੇ ਮਿਲ ਕੇ ਕੰਮ ਕਰਾਂਗੇ। ਉਸ ਦੀਆਂ ਗੱਲਾਂ ਸਤਵੀਰ ਦੇ ਕੰਨਾਂ ਵਿੱਚ ਗੂੰਜਣ ਲੱਗੀਆਂ। ਉਸ ਨੇ ਸੋਚਿਆ, ਕਿਉਂ ਨਾ ਮੈਂ ਗੁਰਦੀਪ ਦੇ ਸੁਪਨੇ ਨੂੰ ਪੂਰਾ ਕਰਾਂ। ਉਹ ਚਾਹੁੰਦਾ ਸੀ ਕਿ ਅਸੀਂ ਢਾਬਾ ਖੋਲ੍ਹੀਏ ਤਾਂ ਮੈਂ ਇਹ ਕੰਮ ਕਰਾਂਗੀ। ਸਤਵੀਰ ਨੇ ਹਿੰਮਤ ਜੁਟਾਈ। ਉਸ ਨੇ ਘਰ ਵਿੱਚ ਜੋ ਸਮਾਨ ਸੀ, ਉਸ ਦੇ ਨਾਲ ਸਬਜ਼ੀ ਤੇ ਰੋਟੀ ਬਣਾਈ। ਇੱਕ ਪੁਰਾਣੀ ਚਾਦਰ ਚੱਕੀ ਤੇ ਪਿੰਡ ਦੇ ਨੇੜੇ ਵਾਲੀ ਸੜਕ 'ਤੇ ਚਲੀ ਗਈ। ਉਸ ਨੇ ਚਾਦਰ ਵਿਛਾਈ, ਖਾਣੇ ਦੇ ਡੱਬੇ ਸਜਾ ਲਏ ਤੇ ਇੰਤਜ਼ਾਰ ਕਰਨ ਲੱਗੀ। ਪਰ ਘੰਟਿਆਂ ਦੇ ਘੰਟੇ ਬੀਤ ਗਏ, ਕੋਈ ਨਹੀਂ ਆਇਆ। ਸਤਵੀਰ ਨੂੰ ਲੱਗਿਆ ਸ਼ਾਇਦ ਲੋਕ ਨਹੀਂ ਜਾਣਦੇ ਕਿ ਉਹ ਖਾਣਾ ਵੇਚ ਰਹੀ ਹੈ। ਉਸ ਨੇ ਸੋਚਿਆ, ਅਗਲੇ ਟਰੱਕ ਨੂੰ ਮੈਂ ਹੱਥ ਕਰਾਂਗੀ, ਸ਼ਾਇਦ ਕੋਈ ਰੁਕ ਜਾਵੇ। ਕੁਝ ਦੇਰ ਬਾਅਦ ਇੱਕ ਟਰੱਕ ਆਉਂਦਾ ਦਿਖਾਈ ਦਿੱਤਾ। ਸਤਵੀਰ ਨੇ ਹਿੰਮਤ ਕਰਕੇ ਹੱਥ ਖੜ੍ਹਾ ਕੀਤਾ ਤਾਂ ਟਰੱਕ ਰੁਕਿਆ ਤੇ ਉਸ ਦਾ ਡਰਾਈਵਰ ਉਤਰ ਕੇ ਉਸ ਦੇ ਕੋਲ ਆਇਆ। ਸਤਵੀਰ ਨੇ ਮੁਸਕਰਾਉਂਦੇ ਹੋਏ ਪੁੱਛਿਆ, "ਭਾਈ ਸਾਹਬ, ਖਾਣਾ ਖਾਓਗੇ?" ਡਰਾਈਵਰ ਨੇ ਮੁਸਕਾਨ ਦਿੱਤੀ, ਪਰ ਉਸ ਦੀ ਗੱਲ ਸੁਣ ਕੇ ਸਤਵੀਰ ਦਾ ਦਿਲ ਡੁੱਬ ਗਿਆ। "ਹਾਂ, ਖਾਣਾ ਖਾਊਂਗਾ।" ਉਸ ਨੇ ਕਿਹਾ। "ਚੱਲ ਟਰੱਕ ਵਿੱਚ ਚੱਲ, ਉੱਥੇ ਹੀ ਖਾਵਾਂਗੇ।" ਉਸ ਦੀ ਗੱਲ ਦਾ ਮਤਲਬ ਤਾਂ ਸਤਵੀਰ ਸਮਝ ਗਈ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਸਮਝ ਗਈ ਕਿ ਉਸ ਦੀ ਖੂਬਸੂਰਤੀ ਇੱਥੇ ਵੀ ਉਸ ਨੂੰ ਪਰੇਸ਼ਾਨ ਕਰ ਰਹੀ ਸੀ। ਡਰਾਈਵਰ ਨੇ ਉਸ ਦੇ ਹੰਝੂ ਦੇਖੇ ਤੇ ਸ਼ਾਇਦ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਉਹ ਬਿਨਾਂ ਕੁਝ ਬੋਲੇ ਟਰੱਕ ਵਿੱਚ ਬੈਠਾ ਤੇ ਉੱਥੋਂ ਚਲਾ ਗਿਆ। ਸਤਵੀਰ ਫੁੱਟ-ਫੁੱਟ ਕੇ ਰੋਣ ਲੱਗੀ। ਉਸ ਦਾ ਦਿਲ ਟੁੱਟ ਗਿਆ ਸੀ। ਉਹ ਸੋਚਣ ਲੱਗੀ ਕਿ ਮੈਂ ਇਮਾਨਦਾਰੀ ਨਾਲ ਵੀ ਪੈਸੇ ਨਹੀਂ ਕਮਾ ਸਕਦੀ, ਕਿ ਮੇਰੀ ਖੂਬਸੂਰਤੀ ਮੇਰੇ ਲਈ ਸਰਾਪ ਬਣ ਗਈ ਹੈ। ਉਹ ਰੋਂਦੀ ਰਹੀ ਤੇ ਇੰਨੇ ਨੂੰ ਦੂਜਾ ਟਰੱਕ ਆਇਆ।
ਇਸ ਟਰੱਕ ਨੂੰ ਸੁਖਦੇਵ ਸਿੰਘ ਨਾਮ ਦਾ ਡਰਾਈਵਰ ਚਲਾ ਰਿਹਾ ਸੀ। ਸੁਖਦੇਵ ਨੇ ਸੜਕ ਕਿਨਾਰੇ ਰੋਂਦੀ ਹੋਈ ਸਤਵੀਰ ਨੂੰ ਵੇਖਿਆ। ਉਸ ਦੇ ਕੋਲ ਖਾਣੇ ਵਾਲੇ ਡੱਬੇ ਰੱਖੇ ਹੋਏ ਸੀ ਤੇ ਉਹ ਦੁਖੀ ਦਿਸ ਰਹੀ ਸੀ। ਇਹ ਦੇਖ ਕੇ ਸੁਖਦੇਵ ਦਾ ਦਿਲ ਦੁਖੀ ਹੋ ਗਿਆ। ਉਸ ਨੇ ਟਰੱਕ ਰੋਕਿਆ ਤੇ ਸਤਵੀਰ ਦੇ ਕੋਲ ਗਿਆ। "ਕੀ ਹੋਇਆ ਭੈਣੇ?" ਸੁਖਦੇਵ ਨੇ ਪੁੱਛਿਆ। "ਤੂੰ ਏਦਾਂ ਕਿਉਂ ਰੋ ਰਹੀ ਹੈਂ ਤੇ ਇੱਥੇ ਕੀ ਕਰਦੀ ਹੈਂ?" ਸਤਵੀਰ ਪਹਿਲਾਂ ਤਾਂ ਚੁੱਪ ਰਹੀ, ਪਰ ਸੁਖਦੇਵ ਦੇ ਵਾਰ-ਵਾਰ ਪੁੱਛਣ 'ਤੇ ਉਸ ਨੇ ਆਪਣੀ ਸਾਰੀ ਕਹਾਣੀ ਸੁਣਾਈ। "ਮੈਂ ਖਾਣਾ ਵੇਚਣ ਆਈ ਸੀ," ਉਹ ਰੋਂਦੀ ਹੋਈ ਬੋਲੀ, "ਪਰ ਪਹਿਲੇ ਟਰੱਕ ਵਾਲੇ ਨੇ ਮੇਰੇ ਨਾਲ ਗਲਤ ਤਰੀਕੇ ਨਾਲ ਗੱਲ ਕੀਤੀ। ਮੈਂ ਬੱਸ ਇਮਾਨਦਾਰੀ ਨਾਲ ਪੈਸੇ ਕਮਾਉਣਾ ਚਾਹੁੰਦੀ ਹਾਂ, ਪਰ ਲੋਕ ਮੈਨੂੰ ਗਲਤ ਸਮਝਦੇ ਐ।" ਸੁਖਦੇਵ ਨੂੰ ਸਤਵੀਰ ਦੀ ਗੱਲ ਸੁਣ ਕੇ ਬਹੁਤ ਦੁੱਖ ਹੋਇਆ। ਉਸ ਨੇ ਦੇਖਿਆ ਕਿ ਸਤਵੀਰ ਕਿੰਨੀ ਸੋਹਣੀ-ਸੁਨੱਖੀ ਸੀ, ਫਿਰ ਵੀ ਉਹ ਮਿਹਨਤ ਨਾਲ ਆਪਣੀ ਜ਼ਿੰਦਗੀ ਚਲਾਉਣਾ ਚਾਹੁੰਦੀ ਸੀ। ਉਸ ਨੇ ਸਤਵੀਰ ਦੀ ਹਿੰਮਤ ਦੀ ਤਾਰੀਫ਼ ਕੀਤੀ ਤੇ ਬੋਲਿਆ, "ਠੀਕ ਹੈ ਭੈਣੇ, ਮੈਂ ਤੇਰੀ ਮਦਦ ਕਰਾਂਗਾ। ਇਹ ਖਾਣਾ ਖਵਾ, ਮੈਨੂੰ ਭੁੱਖ ਲੱਗੀ ਹੈ।" ਸਤਵੀਰ ਨੇ ਹੰਝੂ ਪੂੰਝੇ ਤੇ ਸੁਖਦੇਵ ਨੂੰ ਖਾਣਾ ਪਲੇਟ ਵਿੱਚ ਪਾ ਕੇ ਦਿੱਤਾ। ਸੁਖਦੇਵ ਤੇ ਉਸ ਦੇ ਕੰਡਕਟਰ ਨੇ ਖਾਣਾ ਖਾਧਾ। ਖਾਣਾ ਇੰਨਾ ਸਵਾਦ ਸੀ ਕਿ ਸੁਖਦੇਵ ਨੇ ਕਿਹਾ, "ਇਹ ਤਾਂ ਘਰ ਵਰਗੇ ਖਾਣੇ ਵਰਗਾ ਖਾਣਾ ਹੈ। ਬਾਕੀ ਸਾਰਾ ਖਾਣਾ ਪੈਕ ਕਰ ਦੇ, ਮੈਂ ਆਪਣੇ ਦੋਸਤਾਂ ਨੂੰ ਵੀ ਖਵਾਵਾਂਗਾ।" ਸਤਵੀਰ ਨੇ ਖੁਸ਼ੀ-ਖੁਸ਼ੀ ਖਾਣਾ ਪੈਕ ਕੀਤਾ ਤੇ ਸੁਖਦੇਵ ਨੂੰ ਪੈਸੇ ਦੱਸੇ। ਸੁਖਦੇਵ ਨੇ ਖਾਣੇ ਦੇ ਪੈਸੇ ਦਿੱਤੇ ਤੇ ਚਲਾ ਗਿਆ। ਸਤਵੀਰ ਦਾ ਦਿਲ ਖੁਸ਼ੀ ਨਾਲ ਭਰ ਗਿਆ। ਪਹਿਲੀ ਵਾਰ ਉਸ ਨੂੰ ਲੱਗਿਆ ਕਿ ਸ਼ਾਇਦ ਉਹ ਆਪਣੇ ਪਤੀ ਦੇ ਸੁਪਨੇ ਨੂੰ ਪੂਰਾ ਕਰ ਪਾਵੇਗੀ। ਅਗਲੇ ਦਿਨ ਫੇਰ ਸਤਵੀਰ ਉਸੇ ਜਗ੍ਹਾ 'ਤੇ ਖਾਣਾ ਲੈ ਕੇ ਆਈ। ਪਰ ਹੁਣ ਉਹ ਡਰ ਰਹੀ ਸੀ ਕਿ ਪਹਿਲੇ ਡਰਾਈਵਰ ਦੀ ਗੱਲ ਨੇ ਉਸ ਨੂੰ ਡਰਾ ਦਿੱਤਾ ਸੀ। ਉਸ ਨੇ ਸੋਚਿਆ ਕਿ ਉਹ ਕਿਸੇ ਨੂੰ ਹੱਥ ਨਹੀਂ ਕਰੇਗੀ, ਜੋ ਆਵੇਗਾ ਉਹੀ ਖਾਣਾ ਖਾਵੇਗਾ। ਕੁਝ ਸਮੇਂ ਬਾਅਦ ਸੁਖਦੇਵ ਦਾ ਟਰੱਕ ਫੇਰ ਆਇਆ। ਉਸ ਨੇ ਸਤਵੀਰ ਨੂੰ ਵੇਖਿਆ ਤੇ ਟਰੱਕ ਰੋਕ ਲਿਆ। ਇਸ ਵਾਰੀ ਪਹਿਲਾਂ ਉਸ ਨੇ ਖਾਣਾ ਪੈਕ ਕਰਵਾਇਆ ਤੇ ਫੇਰ ਆਪਣੇ ਲਈ ਥਾਲੀ ਵਿੱਚ ਖਾਣਾ ਪਾਉਣ ਲਈ ਕਿਹਾ ਤੇ ਬੋਲਿਆ, "ਕੱਲ੍ਹ ਮੈਂ ਤੇਰਾ ਬਣਾਇਆ ਹੋਇਆ ਖਾਣਾ ਆਪਣੇ ਦੋਸਤਾਂ ਨੂੰ ਖਵਾਇਆ।" ਸੁਖਦੇਵ ਨੇ ਮੁਸਕਰਾਉਂਦੇ ਹੋਏ ਕਿਹਾ, "ਸਾਰਿਆਂ ਨੇ ਬਹੁਤ ਤਾਰੀਫ਼ ਕੀਤੀ ਤੇ ਸਾਰਿਆਂ ਨੇ ਦੁਬਾਰਾ-ਦੁਬਾਰਾ ਖਾਣਾ ਮੰਗਿਆ।" ਸਤਵੀਰ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਸੁਖਦੇਵ ਤੇ ਉਸ ਦਾ ਕੰਡਕਟਰ ਜਦੋਂ ਉੱਥੇ ਖਾਣਾ ਖਾਣ ਲੱਗੇ ਤਾਂ ਦੂਜੇ ਟਰੱਕ ਡਰਾਈਵਰ ਵੀ ਰੁਕਣ ਲੱਗੇ। ਹੌਲੀ-ਹੌਲੀ ਸਤਵੀਰ ਦਾ ਕੰਮ ਚੱਲ ਪਿਆ। ਉਹ ਚੰਗਾ ਪੈਸਾ ਕਮਾਉਣ ਲੱਗੀ। ਇੱਕ ਦਿਨ ਸੁਖਦੇਵ ਨੇ ਕਿਹਾ, "ਭੈਣੇ, ਮੈਂ ਤੇਰੇ ਲਈ ਇੱਕ ਠੇਲ੍ਹਾ ਲਿਆ ਦਿੰਦਾ ਹਾਂ। ਇਸ ਨਾਲ ਤੇਰਾ ਕੰਮ ਹੋਰ ਵੀ ਵਧੀਆ ਚੱਲੇਗਾ।" ਸਤਵੀਰ ਹੈਰਾਨ ਰਹਿ ਗਈ। ਉਸ ਨੇ ਪੁੱਛਿਆ, "ਭਾਈ ਸਾਹਬ, ਤੁਸੀਂ ਮੇਰੇ ਲਈ ਇੰਨਾ ਕੁਝ ਕਿਉਂ ਕਰ ਰਹੇ ਹੋ?"
ਸੁਖਦੇਵ ਨੇ ਹੱਸ ਕੇ ਕਿਹਾ, "ਭੈਣੇ, ਮੇਰੀ ਕੋਈ ਭੈਣ ਨਹੀਂ। ਤੇਰੇ ਵਿੱਚੋਂ ਮੈਨੂੰ ਆਪਣੀ ਭੈਣ ਹੀ ਦਿਖਾਈ ਦਿੰਦੀ ਹੈ। ਤੇਰੀ ਮਿਹਨਤ ਤੇ ਇਮਾਨਦਾਰੀ ਮੈਨੂੰ ਬਹੁਤ ਪਸੰਦ ਹੈ।" ਇਹ ਸੁਣ ਕੇ ਸਤਵੀਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਸੁਖਦੇਵ ਨੂੰ ਧੰਨਵਾਦ ਕਿਹਾ ਤੇ ਸੁਖਦੇਵ ਨੇ ਉਸ ਦੇ ਲਈ ਇੱਕ ਠੇਲ੍ਹਾ ਲਿਆ ਦਿੱਤਾ। ਹੁਣ ਸਤਵੀਰ ਦਾ ਕੰਮ ਹੋਰ ਵੀ ਵਧੀਆ ਚੱਲਣ ਲੱਗਿਆ ਤੇ ਆਉਣ-ਜਾਣ ਵਾਲੇ ਲੋਕ ਵੀ ਰੁਕਣ ਲੱਗੇ। ਉਸ ਦਾ ਖਾਣਾ ਸਭ ਨੂੰ ਪਸੰਦ ਆਉਣ ਲੱਗਿਆ। ਪਰ ਸਤਵੀਰ ਦੀ ਖੁਸ਼ੀ ਜ਼ਿਆਦਾ ਦਿਨ ਨਹੀਂ ਚੱਲੀ। ਜਦੋਂ ਉਸ ਨੇ ਆਪਣੇ ਕਮਰੇ ਦੀ ਮੁਰੰਮਤ ਲਈ ਮਿਸਤਰੀ ਬੁਲਾਇਆ ਤਾਂ ਸਹੁਰੇ ਪਰਿਵਾਰ ਵਾਲਿਆਂ ਨੂੰ ਇਹ ਗੱਲ ਪਤਾ ਲੱਗੀ। ਉਹ ਗੁੱਸੇ ਵਿੱਚ ਆ ਗਏ ਤੇ ਇੱਕ ਸਵੇਰ ਜਦੋਂ ਸਤਵੀਰ ਠੇਲ੍ਹਾ ਲੈ ਕੇ ਜਾ ਰਹੀ ਸੀ ਤਾਂ ਗੁਰਦੀਪ ਦੇ ਭਰਾਵਾਂ ਨੇ ਉਸ ਨੂੰ ਰੋਕ ਲਿਆ। "ਤੂੰ ਇਹ ਕੀ ਕਰਦੀ ਹੈਂ?" ਉਹਨਾਂ ਨੇ ਗੁੱਸੇ ਵਿੱਚ ਕਿਹਾ। "ਪਿੰਡ ਵਿੱਚ ਤੇਰੀ ਵਜ੍ਹਾ ਨਾਲ ਸਾਡੀ ਬਦਨਾਮੀ ਹੋ ਰਹੀ ਹੈ।" ਸਤਵੀਰ ਨੇ ਗੁੱਸੇ ਵਿੱਚ ਜਵਾਬ ਦਿੱਤਾ, "ਮੈਂ ਇਮਾਨਦਾਰੀ ਦੇ ਨਾਲ ਖਾਣਾ ਬਣਾ ਕੇ ਵੇਚਦੀ ਹਾਂ, ਇਸ ਵਿੱਚ ਕੀ ਗਲਤ ਹੈ?" ਪਰ ਉਸ ਦੇ ਸਹੁਰੇ ਪਰਿਵਾਰ ਵਾਲਿਆਂ ਨੇ ਉਸ ਦੀ ਇੱਕ ਨਾ ਸੁਣੀ। ਉਹਨਾਂ ਨੇ ਉਸ ਦਾ ਠੇਲ੍ਹਾ ਪਲਟ ਦਿੱਤਾ ਤੇ ਧਮਕੀ ਦੇ ਕੇ ਚਲੇ ਗਏ। ਸਤਵੀਰ ਫੇਰ ਟੁੱਟ ਗਈ। ਉਹ ਆਪਣੇ ਕਮਰੇ ਵਿੱਚ ਬੈਠ ਕੇ ਰੋਣ ਲੱਗੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਮਜ਼ਦੂਰੀ ਵਾਲੇ ਕੰਮ ਵਿੱਚ ਉਸ ਦੀ ਇੱਜ਼ਤ ਖ਼ਤਰੇ ਵਿੱਚ ਸੀ ਤੇ ਹੁਣ ਇੱਥੇ ਉਸ ਨੂੰ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਸੀ। ਇੰਨੇ ਨੂੰ ਉਸ ਨੂੰ ਸੁਖਦੇਵ ਦੀ ਯਾਦ ਆਈ। ਉਸ ਨੇ ਸੋਚਿਆ, ਮੇਰਾ ਭਰਾ ਸੁਖਦੇਵ ਹੀ ਮੇਰੀ ਮਦਦ ਕਰ ਸਕਦਾ। ਫਿਰ ਸਤਵੀਰ ਸੜਕ 'ਤੇ ਜਾ ਕੇ ਸੁਖਦੇਵ ਦਾ ਇੰਤਜ਼ਾਰ ਕਰਨ ਲੱਗੀ। ਜਿਵੇਂ ਹੀ ਸੁਖਦੇਵ ਦਾ ਟਰੱਕ ਆਇਆ, ਉਸ ਨੇ ਸਤਵੀਰ ਨੂੰ ਵੇਖਿਆ ਤੇ ਰੁਕ ਗਿਆ। "ਕੀ ਹੋਇਆ ਭੈਣੇ?" ਉਸ ਨੇ ਪੁੱਛਿਆ। ਸਤਵੀਰ ਨੇ ਰੋਂਦੀ ਹੋਈ ਨੇ ਸਾਰੀ ਗੱਲ ਦੱਸੀ। ਇਹ ਸੁਣ ਕੇ ਸੁਖਦੇਵ ਦਾ ਮਨ ਬਹੁਤ ਦੁਖੀ ਹੋਇਆ। ਉਹ ਬੋਲਿਆ, "ਠੀਕ ਹੈ ਭੈਣੇ, 2 ਦਿਨ ਰੁਕ, ਮੈਂ ਕੁਝ ਇੰਤਜ਼ਾਮ ਕਰਦਾ ਹਾਂ।" 2 ਦਿਨਾਂ ਬਾਅਦ ਸੁਖਦੇਵ ਫੇਰ ਆਇਆ। ਉਸ ਨੇ ਸਤਵੀਰ ਨੂੰ ਕਿਹਾ, "ਮੈਂ ਤੇਰੇ ਲਈ ਇੱਕ ਢਾਬਾ ਭਾਲ ਲਿਆ ਹੈ। ਉਹ ਬੰਦ ਪਿਆ, ਪਰ ਥੋੜ੍ਹੀ ਮੁਰੰਮਤ ਤੋਂ ਬਾਅਦ ਚੱਲ ਸਕਦਾ। ਚੱਲ ਮੇਰੇ ਨਾਲ।" ਸੁਖਦੇਵ ਸਤਵੀਰ ਨੂੰ ਕਰਨਾਲ ਲੈ ਗਿਆ, ਜਿੱਥੇ ਉਸ ਨੇ ਆਪਣੇ ਦੋਸਤਾਂ ਦੀ ਮਦਦ ਨਾਲ ਢਾਬਾ ਠੀਕ ਕਰਵਾਇਆ। ਸਤਵੀਰ ਨੇ ਢਾਬਾ ਚਲਾਉਣਾ ਸ਼ੁਰੂ ਕੀਤਾ ਤੇ ਸੁਖਦੇਵ ਨੇ ਆਪਣੇ ਟਰੱਕ ਡਰਾਈਵਰ ਦੋਸਤਾਂ ਨੂੰ ਉੱਥੇ ਖਾਣਾ ਖਾਣ ਲਈ ਭੇਜਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਢਾਬਾ ਚੱਲ ਪਿਆ। ਸਤਵੀਰ ਦੀ ਮਿਹਨਤ ਰੰਗ ਲਿਆਈ। ਉਹ ਆਪਣੇ ਪੈਰਾਂ 'ਤੇ ਖੜ੍ਹੀ ਹੋ ਗਈ। ਸੁਖਦੇਵ ਦੀ ਮੁਸੀਬਤ ਤੇ ਸਤਵੀਰ ਦੀ ਵਫ਼ਾਦਾਰੀ।
ਤੇ ਕੁਝ ਸਮੇਂ ਬਾਅਦ ਸੁਖਦੇਵ ਦਾ ਆਉਣਾ ਘਟ ਗਿਆ। 6 ਮਹੀਨਿਆਂ ਬਾਅਦ ਉਹ ਪੂਰੀ ਤਰ੍ਹਾਂ ਗਾਇਬ ਹੋ ਗਿਆ। ਸਤਵੀਰ ਨੂੰ ਉਸ ਦੀ ਚਿੰਤਾ ਹੋਣ ਲੱਗੀ। ਇੱਕ ਦਿਨ ਇੱਕ 45 ਸਾਲ ਦਾ ਵਿਅਕਤੀ ਢਾਬੇ 'ਤੇ ਆਇਆ ਤੇ ਪੁੱਛਣ ਲੱਗਿਆ ਕਿ ਤੁਹਾਡਾ ਨਾਮ ਸਤਵੀਰ ਹੈ? ਕੀ ਤੂੰ ਸੁਖਦੇਵ ਨੂੰ ਜਾਣਦੀ ਹੈਂ? ਸਤਵੀਰ ਨੇ ਉਤਸ਼ਾਹ ਨਾਲ ਕਿਹਾ, ਹਾਂ, ਉਹ ਮੇਰਾ ਭਰਾ ਹੈ। ਪਤਾ ਨਹੀਂ ਕੀ ਹੋਇਆ, 6 ਮਹੀਨੇ ਹੋ ਗਏ, ਉਹ ਆਇਆ ਹੀ ਨਹੀਂ। ਉਹ ਕਿੱਥੇ ਹੈ? ਫਿਰ ਉਸ ਵਿਅਕਤੀ ਦੀ ਗੱਲ ਸੁਣ ਕੇ ਸਤਵੀਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਨੇ ਦੱਸਿਆ ਕਿ ਸੁਖਦੇਵ ਜੇਲ੍ਹ ਵਿੱਚ ਹੈ। ਉਸ ਨੂੰ ਗੁਆਂਢ ਦੀ ਔਰਤ ਦੇ ਨਾਲ ਗਲਤ ਹਰਕਤ ਦੇ ਇਲਜ਼ਾਮ ਵਿੱਚ ਫਸਾਇਆ ਗਿਆ ਹੈ। ਸਤਵੀਰ ਨੂੰ ਯਕੀਨ ਨਹੀਂ ਹੋਇਆ। ਉਹ ਜਾਣਦੀ ਸੀ ਕਿ ਸੁਖਦੇਵ ਇੱਦਾਂ ਬਿਲਕੁਲ ਨਹੀਂ ਕਰ ਸਕਦਾ। ਉਸ ਵਿਅਕਤੀ ਨੇ ਦੱਸਿਆ ਕਿ ਸੁਖਦੇਵ ਨੇ ਉਸ ਨੂੰ ਸਤਵੀਰ ਦੇ ਕੋਲ ਭੇਜਿਆ ਹੈ ਤਾਂ ਕਿ ਉਹ ਉਸ ਦੀ ਮਦਦ ਕਰੇ। ਸਤਵੀਰ ਨੇ ਤੁਰੰਤ ਫੈਸਲਾ ਕੀਤਾ ਕਿ ਆਪਣੇ ਭਰਾ ਨੂੰ ਝੂਠੇ ਇਲਜ਼ਾਮ ਤੋਂ ਬਚਾ ਕੇ ਰਹੇਗੀ। ਫਿਰ ਸਤਵੀਰ ਉਸ ਵਿਅਕਤੀ ਦੇ ਨਾਲ ਸੁਖਦੇਵ ਦੇ ਘਰ ਆ ਗਈ, ਜਿੱਥੇ ਸੁਖਦੇਵ ਦੀ ਬਜ਼ੁਰਗ ਮਾਂ ਬਿਲਕੁਲ ਇਕੱਲੀ ਸੀ। ਸਤਵੀਰ ਨੇ ਸੁਖਦੇਵ ਦੀ ਮਾਂ ਨੂੰ ਦਿਲਾਸਾ ਦਿੱਤਾ ਤੇ ਸੁਖਦੇਵ ਨੂੰ ਜੇਲ੍ਹ ਵਿੱਚ ਮਿਲਣ ਲਈ ਗਈ। ਸੁਖਦੇਵ ਨੇ ਦੱਸਿਆ ਕਿ ਗੁਆਂਢੀਆਂ ਨੇ ਦੁਸ਼ਮਣੀ ਵਿੱਚ ਉਸ ਨੂੰ ਫਸਾਇਆ ਹੈ। ਸਤਵੀਰ ਨੇ ਹਿੰਮਤ ਨਹੀਂ ਹਾਰੀ। ਉਸ ਨੇ ਇੱਕ ਵਧੀਆ ਵਕੀਲ ਨਾਲ ਗੱਲ ਕੀਤੀ ਤੇ ਸੁਖਦੇਵ ਨੂੰ ਜੇਲ੍ਹ ਵਿੱਚੋਂ ਛੁਡਵਾ ਲਿਆ। ਜਦੋਂ ਸੁਖਦੇਵ ਬਾਹਰ ਆਇਆ, ਉਸ ਦੀਆਂ ਅੱਖਾਂ ਵਿੱਚ ਹੰਝੂ ਸੀ। "ਜੇ ਮੈਂ ਉਸ ਦਿਨ ਤੇਰੀ ਮਦਦ ਨਾ ਕੀਤੀ ਹੁੰਦੀ," ਸੁਖਦੇਵ ਬੋਲਿਆ, "ਤਾਂ ਮੈਂ ਅੱਜ ਜੇਲ੍ਹ ਵਿੱਚ ਹੀ ਹੁੰਦਾ। ਮੇਰੀ ਮਾਂ ਇਕੱਲੀ ਹੈ, ਮੇਰੇ ਬਿਨਾਂ ਉਸ ਦਾ ਕੋਈ ਸਹਾਰਾ ਨਹੀਂ।" ਇਹ ਸੁਣ ਕੇ ਸਤਵੀਰ ਨੇ ਹੱਸ ਕੇ ਕਿਹਾ, "ਵੀਰ ਜੀ, ਹੁਣ ਮੈਂ ਚਾਹੁੰਦੀ ਹਾਂ ਕਿ ਤੂੰ ਤੇ ਮਾਂ ਮੇਰੇ ਨਾਲ ਚੱਲੋ। ਮੇਰੇ ਢਾਬੇ 'ਤੇ ਰਹਾਂਗੇ ਤੇ ਮਾਂ ਦੀ ਦੇਖਭਾਲ ਵੀ ਕਰਾਂਗੇ।" ਸੁਖਦੇਵ ਆਪਣੀ ਮਾਂ ਦੇ ਨਾਲ ਕਰਨਾਲ ਚਲਾ ਗਿਆ। ਸਤਵੀਰ ਨੇ ਉਹਨਾਂ ਨੂੰ ਆਪਣੇ ਘਰ ਵਿੱਚ ਜਗ੍ਹਾ ਦਿੱਤੀ ਤੇ ਕੁਝ ਸਮੇਂ ਬਾਅਦ ਉਸ ਨੇ ਸੁਖਦੇਵ ਦਾ ਵਿਆਹ ਕਰਵਾ ਦਿੱਤਾ। ਸੁਖਦੇਵ ਨੇ ਸਤਵੀਰ ਨੂੰ ਕਿਹਾ ਕਿ ਤੂੰ ਵੀ ਦੂਜਾ ਵਿਆਹ ਕਰਵਾ ਲੈ, ਪਰ ਸਤਵੀਰ ਨੇ ਮਨ੍ਹਾ ਕਰ ਦਿੱਤਾ ਕਿ ਮੈਂ ਆਪਣੇ ਗੁਰਦੀਪ ਨੂੰ ਬਹੁਤ ਪਿਆਰ ਕਰਦੀ ਸੀ। ਉਸ ਨੇ ਕਿਹਾ, ਮੈਂ ਉਸ ਦੀਆਂ ਹੀ ਯਾਦਾਂ ਦੇ ਨਾਲ-ਨਾਲ ਜ਼ਿੰਦਗੀ ਬਿਤਾਵਾਂਗੀ। ਅੱਜ ਸਤਵੀਰ ਦਾ ਢਾਬਾ ਬਹੁਤ ਵਧੀਆ ਚੱਲ ਰਿਹਾ। ਉਸ ਨੇ ਇੱਕ ਘਰ ਖਰੀਦ ਲਿਆ, ਜਿਸ ਵਿੱਚ ਸੁਖਦੇਵ, ਉਸ ਦੀ ਮਾਂ ਤੇ ਪਤਨੀ ਦੇ ਨਾਲ-ਨਾਲ ਸਤਵੀਰ ਖੁਸ਼ੀ-ਖੁਸ਼ੀ ਰਹਿੰਦੀ ਹੈ। ਸੁਖਦੇਵ ਦੀ ਪਤਨੀ ਵੀ ਸਤਵੀਰ ਦਾ ਬਹੁਤ ਸਨਮਾਨ ਕਰਦੀ ਹੈ। ਸਤਵੀਰ ਨੇ ਨਾ ਸਿਰਫ਼ ਆਪਣੇ ਪਤੀ ਦੇ ਸੁਪਨੇ ਨੂੰ ਪੂਰਾ ਕੀਤਾ, ਬਲਕਿ ਇੱਕ ਨਵਾਂ ਪਰਿਵਾਰ ਵੀ ਬਣਾ ਲਿਆ। ਉਸ ਦੀ ਮਿਹਨਤ, ਹਿੰਮਤ ਤੇ ਇਮਾਨਦਾਰੀ ਨੇ ਉਸ ਨੂੰ ਹਰ ਮੁਸ਼ਕਲ 'ਚੋਂ ਕੱਢਿਆ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮੁਸ਼ਕਲਾਂ ਚਾਹੇ ਜਿੰਨੀਆਂ ਮਰਜ਼ੀ ਵੱਡੀਆਂ ਹੋਣ, ਜੇ ਹਿੰਮਤ ਤੇ ਇਮਾਨਦਾਰੀ ਨਾਲ ਹੋਵੇ ਤਾਂ ਕੋਈ ਵੀ ਮੰਜ਼ਿਲ ਦੂਰ ਨਹੀਂ। ਸਤਵੀਰ ਤੇ ਸੁਖਦੇਵ ਦੀ ਕਹਾਣੀ ਸਾਨੂੰ ਇਹੀ ਦੱਸਦੀ ਹੈ ਕਿ ਸੱਚਾ ਰਿਸ਼ਤਾ ਖੂਨ ਦਾ ਨਹੀਂ, ਦਿਲ ਦਾ ਹੁੰਦਾ ਹੈ। ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।